ਬਾਇਓ ਗੈਸ ਫੈਕਟਰੀ ਦੇ ਵਿਰੋਧ ਵਿੱਚ ਕਈ ਪਿੰਡਾਂ ਦੇ ਨਿਵਾਸੀਆਂ ਅਤੇ ਕਿਸਾਨਾਂ ਨੇ ਦਿੱਲੀ-ਵਾਂਗ ਲੁਧਿਆਣਾ-ਚੰਡੀਗੜ੍ਹ ਹਾਈਵੇ ਤੇ ਲਾਇਆ ਪੱਕਾ ਧਰਨਾ ਰੋਡ ਕੀਤਾ ਜਾਮ ਪਿੰਡ ਮੁਸ਼ਕਾਬਾਦ ਅਤੇ ਨਾਲ ਲੱਗਦੇ ਕਈ ਪਿੰਡਾਂ ਦੇ ਸੈਂਕੜੇ ਨਿਵਾਸੀਆਂ ਅਤੇ ਬੀਕੇਯੂ ਕਾਦੀਆਂ ਦੇ ਕਿਸਾਨਾਂ ਨੇ ਅੱਤ ਦੀ ਗਰਮੀ 'ਚ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ ਬਾਇਓ ਗੈਸ ਸੈਕਟਰੀ ਦੇ ਵਿਰੋਧ ਦੇ ਵਿੱਚ ਲੁਧਿਆਣਾ ਨੈਸ਼ਨਲ ਹਾਈਵੇ ਜਾਮ ਕਰ ਧਰਨਾ ਲਗਾਇਆ ਤੇ ਰੋਸ਼ ਪ੍ਰਦਰਸ਼ਨ ਕੀਤਾ ਗਿਆ ਇਸ ਰੋਸ਼ ਪ੍ਰਦਰਸ਼ਨ ਦੇ ਵਿੱਚ ਭਾਰੀ ਗਿਣਤੀ ਵਿੱਚ ਯੂਥ ਅਤੇ ਔਰਤਾਂ ਤੇ ਬਜ਼ੁਰਗ ਵੀ ਸ਼ਾਮਿਲ ਹੋਏ ਪਿੰਡ ਨਿਵਾਸੀਆਂ ਤੇ ਕਿਸਾਨਾਂ ਨੇ ਕਿਹਾ ਜਦੋਂ ਤੱਕ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ ਫੈਕਟਰੀ ਬੰਦ ਹੋਣ ਦਾ ਲਿਖਤੀ ਰੂਪ ਨਹੀਂ ਪ੍ਰਾਪਤ ਹੋ ਜਾਂਦਾ ਆਪਣੇ ਦੇ ਫੈਕਟਰੀ ਦਾ ਤੁਹਾਡਾ ਨਹੀਂ ਸਾਡਾ ਸਾਰੇ ਸਾਥੀਆਂ ਨੂੰ ਸਤ ਸ੍ਰੀ ਅਕਾਲ ਜੀ। ਉਹ ਆਪਣੀਆਂ ਨਾਲ ਹੀ ਇਸ ਤਰ੍ਹਾਂ ਨਗਰੀ ਹੈ ਜੀ। ਤਾਂ ਜੀ। ਹਾਂ ਤੀਰੋ। ਜੇਦਾ ਫੈਕਟਰੀ ਨਾਲ ਬਾੜ ਮੇਡਾ ਲੋਕਰ ਬਗੈ ਲੱਗਣਾ। ਜੇ ਮੈਂ ਨਾਲ ਜਾ ਤੁਸੀਂ ਜਾਵੋਗੇ ਨਾ ਆਪਣੇ। ਮਾਰਵਾ ਨੂੰ ਸਾਧ ਬੰਦ ਤੋਂ ਮੁਕ ਜਾਵੋ। ਫੈਕਟਰੀ ਨਾਲ। ਉਹ ਦੇਖੋ ਜੀ। ਪਰ ਫੈਕਟਰੀਆਂ ਦੋ ਨੇ ਜੀ। ਮੈਂ ਹਰਦੀਪ ਸਿੰਘ ਜਸਤਰਾ ਜਿਹੜਾ ਪ੍ਰਧਾਨ ਭਾਰਤੀਕ ਸਭਾ ਨੂੰ ਕਰਨਾ ਇਹ ਇੱਥੇ ਧਰਨਾ ਲਗਾਇਆ ਹੋਇਆ ਹੈ ਨਾ ਹਾਈਵੇ ਜਾਮ ਕੀਤਾ ਹਾਂ ਜੀ ਕਰਦੇ ਦੇਖੋ ਇਹ ਨਾ ਸਾਡਾ 1 ਸਾਲ ਤੋਂ ਉੱਪਰ ਦਾ ਸੰਘਰਸ਼ ਚੱਲ ਰਿਹਾ ਜਿਹਦੇ ਸਬੰਧ ਵਿੱਚ ਅਸੀਂ ਬੱਖ-ਬੱਖ ਅਧਿਕਾਰੀਆਂ ਨਾਲ ਮਿਲ ਚੁੱਕੇ ਹਾਂ ਪਰ ਸਾਡੀ ਇਹ ਸਮੱਸਿਆ ਦਾ ਕੋਈ ਹੱਲ ਹੀ ਹੋਇਆ ਸਾਡੇ ਨੈਸ਼ਨਲ ਹਾਈਵੇ ਤੇ ਵੀ ਅੱਗੇ ਦੋ ਪੁਲ ਤਾਂ ਨਾ ਲੱਗ ਚੁੱਕੇ ਆ ਇਸ ਸਬੰਧੀ ਅਸੀਂ ਆਪਣੇ ਪ੍ਰਿੰਸੀਪਲ ਸਿਪਟਰ ਚੰਡੀਗੜ੍ਹ ਦੇ ਨੂੰ ਵੀ ਉਹਦੀ ਮੁਲਾਕਾਤ ਹੋ ਜਲੀਆ ਉਹਨਾਂ ਨੇ ਸਾਨੂੰ ਅश्वਾਸਨ ਦਿੱਤਾ ਸੀ ਕਿ ਡੀਸੀ ਸਾਹਿਬ ਸਾਡਾ ਕੋਈ ਹੱਲ ਕਰਨਗੇ ਪਰ ਕੋਈ ਪ੍ਰੋਪਰ ਸਿੱਟਾ ਨਹੀਂ ਨਿਕਲ ਚੱਕਿਆ ਇਸ ਕਰਕੇ ਅੱਜ ਸਾਨੂੰ ਦੁਬਾਰਾ ਸ਼ਰਕਤ ਦੇ ਉੱਪਰ ਆਉਣਾ ਪਿਆ ਵਾ ਕਿਉਂਕਿ ਕੱਲ ਜਿਹੜੇ 15 20 ਪਿੰਡ ਰੇ ਇਹ ਫੈਕਟਰੀ ਲੱਗਣਾ ਪ੍ਰਭਾਵ ਪ੍ਰਭਾਵਤ ਹੋਣਗੇ ਕਿਉਂਕਿ ਇਹਦੇ ਨਾਲ ਦਾ ਜਿਹੜਾ ਇੱਕ ਪਲਾਟ ਆ ਉਹ ਕੰਗੜਾੜੀ ਰਾਜਪੂਤਾਂ ਲੱਗਿਆ ਹੋਇਆ ਉੱਥੇ ਦੇ ਇਲਾਕੇ ਦੇ ਲੋਕਾਂ ਨੂੰ ਪਤਾ ਨਹੀਂ ਸੀ ਹੋਵੇ ਜਾਂ ਨਹੀਂ ਸੀਗੇ ਤੇ ਹੁਣ ਉਹ ਬਹੁਤ ਜ਼ਿਆਦਾ ਪਰੇਸ਼ਾਨ ਨੇ ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਤੇ ਸਮੱਸਿਆਵਾਂ ਹੋ ਰਹੀਆਂ ਨੇ ਇਸ ਕਰਕੇ ਸਾਨੂੰ ਜੇ ਇਸ ਚੀਜ਼ ਦਾ ਪਤਾ ਲੱਗਿਆ ਤਾਂ ਅਸੀਂ ਜਿਹੜਾ ਪਹਿਲੇ ਦਿਨ ਤੋਂ ਹੀ ਵਿਰੋਧ ਕਰ ਰਹੇ ਹਾਂ ਅਸੀਂ ਸਰਕਾਰ ਅੱਗੇ ਵੀ ਇਹੀ ਅਪੀਲ ਕਰ ਰਹੇ ਹਾਂ ਵੀ ਸਰਕਾਰ ਤੁਹਾਨੂੰ ਪੂਰੀ ਤਰ੍ਹਾਂ ਤੇ ਫੈਸਲਾ ਲੈ ਕੇ ਸਿਵਲ ਪ੍ਰਸ਼ਾਸਨ ਨੂੰ ਇਹਨੂੰ ਫੈਕਟਰੀ ਬੰਦ ਕਰਵਾ ਦੇਵੇ ਦੇਖੋ ਜੀ ਧਰਨੇ ਦਾ ਕੁਝ ਨਹੀਂ ਚਾਹੀ ਸਾਡੇ ਲੋਕਾਂ ਦੇ ਵਿੱਚ ਰੋਹ ਵਾ ਜਦ ਤੱਕ ਇਹ ਫੈਕਟਰੀ ਬੰਦ ਨਹੀਂ ਹੁੰਦੀ ਸਰਕਾਰ ਸਾਨੂੰ ਪੱਕੇ ਤੌਰ ਤੇ ਨਹੀਂ ਦੱਸਦੀ ਵੀ ਇਹ ਬੰਦ ਹੋਊਗੀ ਜਦ ਤੱਕ ਅਸੀਂ ਧਰਨਾ ਲਾ ਕੇ ਰੱਖਾਂਗੇ ਕਿ ਨਾਲੀ ਨਵਦੀਪ ਜੀ ਪਿੰਡ ਵਾਲੇ سپورਟ ਤੋਂ ਆਏ ਉਹ ਕੀ ਕਹਿਣਾ ਚਾਹੁੰਦੇ ਨੇ ਦੇਖੋ ਜੀ ਇਹ ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਮੁੱਦਾ ਹੈਗਾ ਕੋਈ ਫੈਕਟਰੀ ਲੱਗ ਰਹੀ ਆ ਬਾਇਓ ਗੈਸ ਪਲੈਂਟ ਪਿੰਡ ਮੋਕਾਵਾਦ ਦੇ ਵਿੱਚ ਜਿਹੜਾ ਪਿੰਡ ਵਾਸੀ ਜਿਹੜੇ ਆਲੇ-ਦਾਲ ਦੇ 8-10 ਪਿੰਡ ਨੇ ਵਿਰੋਧ ਕਰ ਰਹੇ ਨੇ ਮੈਂ ਬਤੌਰ ਐਮਐਲਏ ਸਾਹਿਬ ਦੇ ਪੀਏ ਦੇ ਤੌਰ ਤੇ ਇਥੇ ਹਾਜ਼ਰੀ ਲਵਾਉਣ ਲਈ ਉਹਨਾਂ ਦੇ ਤਰਫੋਂ ਆਇਆ ਕਿਉਂਕਿ ਜੇ ਪਿੰਡ ਵਾਲੇ ਵਿਰੋਧ ਚ ਨੇ ਤਾਂ ਅਸੀਂ ਵੀ ਲੋਕਾਂ ਦੇ ਨਾਲ ਖੜੇ ਆ ਜਿੰਨੀ ਮਦਦ ਹੋ ਸਕਦੀ ਸੀ ਐਮਐਲਏ ਸਾਹਿਬ ਨੇ ਪਹਿਲਾਂ ਵੀ ਇਹਨਾਂ ਨੂੰ ਪੂਰਾ ਸਾਥ ਦਿੱਤਾ ਪਿੰਡ ਵਾਲਿਆਂ ਨੂੰ ਕਿਉਂਕਿ ਇੱਕ ਵਾਰ ਅਸੀਂ ਫੈਕਟਰੀ ਜਿਹੜੀ ਇਹਦੇ ਨਾਲ ਦੀ ਲੱਗੀ ਹੋਈ ਆ ਕੰਗੜਾਲੀ ਰਾਜਪੂਤਾਂ ਉੱਥੇ ਖੁਦ ਐਮਐਲਏ ਸਾਹਿਬ ਨਾਲ ਪ੍ਰਸ਼ਾਸਨ ਨੂੰ ਲੈ ਕੇ ਨਾਲ ਆਪਣੇ ਕਿਸਾਨ ਭਰਾਵਾਂ ਨੂੰ ਲੈ ਕੇ ਉੱਥੇ ਵਿਜ਼ਿਟ ਕਰਕੇ ਆਏ ਨੇ ਤਾਂ ਕਿ ਦੇਖਿਆ ਜਾ ਸਕੇ ਵੀ ਉਹ ਫੈਕਟਰੀ ਦੇ ਨਤੀਜੇ ਕੀ ਨੇ ਜੋ ਦੇਖਣ 'ਚ ਨਹੀਂ ਸਹੀ ਲੱਗੇ ਤੇ ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨਾਲ ਵੀ ਇਹਨਾਂ ਨੂੰ ਮਿਲਾ ਕੇ ਇਹਨਾਂ ਦਾ ਪੱਖ ਆ ਜਿਹੜਾ ਸਰਕਾਰ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਐਮਐਲਏ ਸਾਹਿਬ ਵੱਲੋਂ ਕੀਤੀ ਗਈ ਆ ਤੇ ਅੱਜ ਵੀ ਮੈਂ ਇੱਥੇ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਜੇ ਪਿੰਡ ਵਾਲਿਆਂ ਨੂੰ ਲੋੜ ਆ ਤਾਂ ਐਮਐਲਏ ਸਾਹਿਬ ਸਭ ਤੋਂ ਮੂਲੀ ਕਤਾਰ ਦੇ ਵਿੱਚ ਉਹਨਾਂ ਦੇ ਨਾਲ ਜਿਵੇਂ ਤੁਹਾਨੂੰ ਸ਼ਾਇਦ ਪਤਾ ਹੈ ਮਸਲਾ ਕੋਰਟ ਦੇ ਵਿੱਚ ਵੀ ਗਿਆ ਹੋਇਆ ਜੇ ਲੋੜ ਪਈ ਤਾਂ ਐਮਐਲਏ ਸਾਹਿਬ ਲੋਕਾਂ ਦੇ ਵੱਲੋਂ ਕੋਰਟ ਦੇ ਵਿੱਚ ਪਾਰਟੀ ਬਣ ਲਈ ਵੀ ਤਿਆਰ ਕੋਰਟ ਦੇ ਵਿੱਚ ਐਮਐਲਏ ਸਾਹਿਬ ਇਹਨਾਂ ਵੱਲੋਂ ਆਪਣੇ ਭਰਾਵਾਂ ਵੱਲੋਂ ਉਸ ਫੈਕਟਰੀ ਮਾਲਕ ਦੇ ਖਿਲਾਫ ਪਾਰਟੀ ਬਣ ਲਈ ਵੀ ਤਿਆਰ ਨੇ ਜਿਸ ਤਰ੍ਹਾਂ ਦੀ ਵੀ ਲੋੜ ਹੋਈ ਤਾਂ ਹਾਜ਼ਰ ਕਰੇ ਜੀ ਰਾਜ ਮਨਵਿੰਦਰ ਸਿੰਘ ਜੀ ਤੁਹਾਡਾ ਜੁਸ਼ਕਾਵਾਤੋਂ ਹਾਂਜੀ ਅੱਜ ਲੋੜ ਦਾ ਕੀਤਾ ਗਿਆ ਕਾਰਨ ਕਾਰਨ ਹੋਈ ਜਿਹੜਾ 1.5 ਸਾਲ ਤੋਂ ਚੱਲ ਰਿਹਾ ਹੈ ਫੈਕਟਰੀ ਵਾਲਾ ਜਿਹੜਾ ਟੰਡੇ ਕੋਲ ਲੱਗਦੀ ਫੈਕਟਰੀ ਗੈਸਾਈਟ ਦੇ ਪਰਵ ਦੇ ਵਿੱਚ ਕਿੰਨੇ ਪਿੰਡਾਂ ਦੇ ਲੋਕ ਆ ਗਏ ਇਹ ਘੱਟੋ ਘੱਟ 15 ਮਿੰਟ ਦੇ ਲੋਕ ਨੇ ਇਹ ਬੀਬੀ ਦੇ ਨਾਲ ਨੇ ਜੀ ਬੀਬੀ ਦੇ ਨਾਲ ਨੇ ਜੀ ਬੈਠ ਕੇ ਕੀ ਨੁਕਸਾਨ ਹੋਇਆ ਤੁਹਾਨੂੰ ਇੱਥੇ ਆ ਕੇ ਫੋਟੋ ਜਿਹੜਾ ਬਹੁਤ ਕੋਈ ਜੇ ਮੈਂ ਸਾਨੂੰ ਸਾਰ ਨੂੰ ਖਾਚਾ ਵੀ ਮੰਨ ਲਓ ਥੋੜਾ ਪਾਣੀ ਖਰਾਬ ਹੋਣਾ ਹੈ ਬਸਾ ਬੰਦਾ ਖਰਾਬ ਹੋਣਾ ਹੈ ਉਦੇ ਕਹੀ ਬਿਮਾਰੀ ਹੈ ਪਹਿਲਾਂ ਬਿਮਾਰੀ ਦੀ ਹਾਂਜੀ ਇੱਕ ਵਾਰ ਪ੍ਰਸ਼ਾਸਨ ਨੂੰ ਮਿਲ ਸਕਦੀ ਹੈ ਹਾਂਜੀ ਲੋਕਾਂ ਦੀ ਤਰਫ ਵੀ ਜਾ ਸਕਦੇ ਹਾਂਜੀ ਪਤਾ ਕੋਈ ਹੱਲ ਨਹੀਂ ਹੋ ਰਿਹਾ ਖਾਲੀ ਕੋਈ ਹੋ ਰਿਹਾ ਜੀ ਹਾਂਜੀ ਪਰ ਉਹਦਾ ਤਰਨਾ ਇਹ ਜਦੋਂ ਖਾਲੀ ਹੁੰਦਾ ਸੀ ਹੁਣ ਕੋਈ ਪਤਾ ਨਹੀਂ ਕਿੰਨੇ ਦਿਨ ਚੱਲ ਸਕਦੇ ਪਿਛਲੀ ਵਾਰ ਤਰਨਾ ਇਸ ਤਰੀਕੇ ਨਾਲ ਲੱਗਿਆ ਦੀ ਬਾਦ ਅਸ਼ਮਾ ਦਾ ਚੱਕਿਆ ਗਿਆ ਸੀ ਕਿ ਅੱਜ ਵੀ ਜਦੋਂ ਅਸ਼ਮਾ ਨੂੰ ਜਦੋਂ ਐਡੀਸੀ ਆਉਂਦੇ ਵਿਸ਼ਵਾਸ ਦਿਵਾਇਆ ਸੀ ਬਈ ਅਸੀਂ ਤੁਹਾਡਾ ਹੱਲ ਕਰਾਂਗੇ 10 ਦਿਨ 15 ਦਿਨ ਵਿੱਚ ਪਰ ਉਹਨਾਂ ਨੂੰ ਸਾਨੂੰ ਕੋਈ ਕੁਝ ਨਹੀਂ ਬਣਿਆ ਸਾਡਾ ਇਹ ਅੱਜ ਜਿਹੜਾ ਤਰਨਾ ਲਾਇਆ ਗਿਆ ਹੈ ਕਿੰਨੇ ਟਾਈਮ ਵੀ ਲੱਗਿਆ ਇਹ ਅਨੁਮਤ ਤੌਰ ਤੇ ਆਉਂਦਾ ਹੈ ਜੀ ਉਹ ਜੇ ਪਟਾਡਰ ਉੱਤਾਰੀ ਆ ਕੇ ਫੇਸ ਤੋਂ ਅਸਵਾਜ ਨੂੰ ਬੰਦਿਆ ਕੀ ਤਰ੍ਹਾਂ ਹੁਣ ਜਿੰਨੇ ਜਰ ਕੋਈ ਪੂਰਾ ਹੱਲ ਨਹੀਂ ਹੁੰਦਾ ਉਹਨੇ ਚੇਰੇ ਚੱਕਣਾ ਜੀ ਹੱਲ ਕਿਸ ਤੋਂ ਆਉਂਦਾ ਬਿਜਲ ਜੋ ਫੈਕਟਰੀ ਦਾ ਕੰਮ ਬੰਦ ਸਾਰਾ ਬੰਦ ਨਹੀਂ ਹੁੰਦਾ ਜੀ ਧੰਨਵਾਦ ਮੈਂ ਦੇਖ ਜੀਵਨ ਸਿੰਘ ਸੀਨੀਅਰ ਸਾਬਕਾ ਐਮਐਨਏ ਹਲਕਾ ਸਰਦਾਰ ਜਿੰਨੇ ਸਾਹਿਬ ਜੀ ਲੱਗਿਆ ਹੁਣ ਇਸ ਤੋਂ ਬਾਅਦ ਕੋਈ ਨਹੀਂ ਆਉਂਦਾ ਮੈਂ ਪਹਿਲਾਂ ਵੀ ਦੱਸ ਚੁੱਕਿਆ ਸਾਰੇ ਭਰਾਵਾਂ ਨੂੰ ਕਿ ਜਿਹੜਾ ਇਹ ਧਰਨਾ ਲੱਗਿਆ ਇਹਦਾ ਕੋਈ ਕਾਰਨ ਨਹੀਂ ਕਿ ਸਾਡੇ ਮੁਸਕਾਬਾਦ ਇੱਕ ਗੈਸ ਬੈਟਰੀ ਲੱਗ ਰਹੀ ਹੈ ਉਹਦੇ ਨਾਲ ਲੱਗਣ ਦੇ ਨਾਲ ਨਾਲ ਜਿਹੜੇ ਕਾਫੀ 15 20 ਪਿੰਡ ਪ੍ਰਭਾਵਿਤ ਹੋਣਗੇ ਜਿਨ੍ਹਾਂ ਦੇ ਵਿੱਚ ਮੁਸਕਾਬਾਦ ਖਾਸ ਤੌਰ ਤੇ ਸਾਡਾ ਪਿੰਡ ਖੁਦ ਵੀ ਹੈ ਏੜੀਆਂ ਮਰਮਾ ਧਾਰ ਸਾਹ ਸਿਹਾਲਾ ਗਹਿਲੇਵਾਲ ਹਰਿਓ ਕਲਾ ਹਰਿਓ ਖਰਦ ਤਪਰੀਆਂ ਇਹ ਜਿਹੜੇ ਲੱਗਣ ਇਹਨਾਂ ਦੇ ਬਹੁਤ ਵੱਡੀ ਪ੍ਰਭਾਵਿਤ ਹੋਣਾ ਹੈ ਪਿੰਡਾਂ ਦੇ ਵਿੱਚ ਇਹ ਜਿਹੜੀ ਫੈਕਟਰੀ ਦਾ ਲੱਗਣ ਦਾ ਕਾਰਨ ਵਿਰੋਧ ਕਰਨ ਦਾ ਕਾਰਨ ਇਹ ਅਬੀ ਇਹ ਪਾਣੀ ਵੀ ਖਰਾਬ ਕਰਨਾ ਇਹਨੇ ਪ੍ਰਦੂਸ਼ਣ ਵੀ ਵਧਾ ਕਰਨਾ ਇਹਨੇ ਬਦਬੂ ਵੀ ਵੱਡੀ ਮਾਰਨੀ ਇੱਥੇ ਔਰ ਲੋਕਾਂ ਦਾ ਜੀਣਾ ਦੁਪਰ ਹੋ ਜੇ ਇਹਦਾ ਇੱਕੋ ਇੱਕ ਕਾਰਨ ਹੈ ਵੀ ਇਹ ਜਿੰਨਾ ਤੇ ਫੈਕਟਰੀਆਂ ਵੱਧ ਰਹੀ ਹੋਦੀ ਕਿਉਂਕਿ ਉਹਦੀ ਉਤਾਰੀ ਹੋ ਰਹੀ ਹੈ ਉਹ ਸਾਰੀ ਜੇ ਬੰਦ ਨਹੀਂ ਹੁੰਦੀ ਤਾਂ ਮੈਂ ਸਮਝਦਾ ਕਿ ਇਸ ਵਾਸਤੇ ਲਈ ਲੋਕ ਜਿਹੜੇ ਕਿਉਂਕਿ ਇਹ ਲੋਕ ਸਾਰੇ ਮੈਸਾ ਨਾਲ ਕਿਸਾਨਾਂ ਨਾਲ ਸੰਬੰਧਿਤ ਨੇ ਉੱਥੇ ਬਹੁਤ ਜਿਹੜੀਆਂ ਉਪਜਾਊ ਜ਼ਮੀਨਾਂ ਨੇ ਪਾਣੀ ਵੀ ਸਾਡੇ ਉੱਪਰ ਆ ਜਾਵੇ ਪਾਣੀ ਨੇ ਵੀ ਖਰਾਬ ਹੋਣਾ ਕਿਉਂਕਿ ਇਸ ਜਗ੍ਹਾ ਦੇ ਉੱਤੇ ਤਕਰੀਬਨ 3-4 ਵਰ੍ਹੇ ਤੋਂ ਲੱਗ ਗਿਆ ਪ੍ਰਸ਼ਾਸਨ ਨੇ ਵੀ ਆ ਕੇ ਆਸ਼ਵਾਸ਼ਣ ਦਿੱਤਾ ਅਸੀਂ ਤੁਸੀਂ ਧਰਨਾ ਚੱਲੋ ਅਸੀਂ ਉੱਪਰ ਹਾਈ ਕਮਾਂਡ ਨਾਲ ਗੱਲ ਕਰਾਂਗੇ ਹਾਈ ਕਮਾਂਡ ਕੋ ਵੀ ਗੱਲ ਚਲੇਗੀ ਐਮਐਲਏ ਸਾਹਿਬ ਆਪ ਜਾ ਕੇ ਡੀਸੀਐਮ ਸਾਹਿਬ ਨੂੰ ਮਿਲ ਕੇ ਆਏ ਨੇ ਉੱਤੇ ਮੁੱਖ ਸੱਤਰ ਨੂੰ ਮਿਲ ਕੇ ਆਏ ਨੇ ਡੀਸੀ ਸਾਹਿਬ ਨਾਲ ਵੀ ਮੈਡਮ ਨਾਲ ਗੱਲ ਹੋਈ ਆ ਨਹੀਂ ਕਿ ਉਹ ਪਤਾ ਨਹੀਂ ਕੀ ਕਾਰਨ ਪਈ ਆ ਵੀ ਇਹ ਇਹ ਜਿਹੜਾ ਬੈਟਰੀ ਬੰਦ ਨਹੀਂ ਹੋ ਰਹੀ ਇੱਕ ਦੋ ਧਰਨਾਕਾਰੀ ਨੇ ਕਿਸਾਨ ਬੈਠੇ ਨੇ ਸਰਕਾਰ ਦੀ ਅਣਖੀ ਰੱਖੀ ਮੈਂ ਸਮਝਦਾ ਜੀ ਕੋਈ ਵੀ ਹੈ ਕਾਰਨ ਜੇ ਆਪਾਂ ਨੂੰ ਆਪਾਂ ਨੂੰ ਲੋਕਾਂ ਦੇ ਨਾਲ ਖੜਨਾ ਪੈਣਾ ਠੀਕ ਆ ਕਿ ਉਹਨਾਂ ਨੇ ਜਿਹੜੀ ਹੋ ਸਕਦਾ ਉਹਨਾਂ ਨੇ ਕੋਈ ਪਰਮਿਸ਼ਨ ਲਈ ਜਾਂ ਕੋਈ ਗੱਲਬਾਤ ਇਹ ਤਾਂ ਨਹੀਂ ਹੁੰਦਾ ਵੀ ਜਦ ਬੰਦੇ ਨੇ ਪਰਮਿਸ਼ਨ ਲਈ ਉਹਦਾ ਕਾਰਨ ਲੋਕ ਕਿਉਂ ਵਿਰੋਧ ਕਰ ਰਹੇ ਨੇ ਜੇ ਲੋਕਾਂ ਦੀ ਨਹੀਂ ਹੈਗੀ ਕੋਈ ਗੱਲਬਾਤ ਫਿਰ ਲੋਕਾਂ ਨੇ ਆਪੇ ਲੱਗਣ ਦੇ ਦਿੰਿਆ ਔਰ ਸਾਡੇ ਇੰਡਸਟਰੀ ਲੱਗੀ ਆ ਕੋਈ ਕੋਲਡ ਸਟੋਰ ਲੱਗਿਆ ਹੋਇਆ ਕੋਈ ਚੈਲਰ ਲੱਗਿਆ ਹੋਇਆ ਉੱਤੇ ਉਹ ਲਾ ਰਹੇ ਨੇ ਲੋਕ ਤਾਂ ਲਾ ਰਹੇ ਨੇ ਹੁਣ ਗੱਲ ਕੀ ਹੋਵੇਗਾ ਹਾਂ ਇਹ ਤਾਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਰਾਹੀ ਮਾਦੀ ਮਰਾਈ ਪ੍ਰਸ਼ਾਸਨ ਨੂੰ ਸਰਕਾਰ ਤੱਕ ਪਹੁੰਚੇ ਐਮਐਲਏ ਸਾਹਿਬ ਸਾਡੇ ਉਹਨਾਂ ਨੇ ਮੇਰੀ ਅੱਜ ਵੀ ਸਵੇਰੇ ਗੱਲ ਹੋਈ ਸੀ ਉਹ ਕਹਿੰਦੇ ਵੀ ਕੋਈ ਨਹੀਂ ਆਪਾਂ ਮਸਲਾ ਹੱਲ ਕਰ ਰਹੇ ਆ ਇਸ ਚੀਜ਼ ਦਾ ਅਸੀਂ ਸਾਡੇ ਕੈਂਡੀਡੇਟ ਗੁਰਪ੍ਰੀਤ ਸਿੰਘ ਜੀ ਉਹਨਾਂ ਨਾਲ ਵੀ ਗੱਲ ਹੋਈ ਸੀ ਸੋ ਮੇਰਾ ਕਹਿਣ ਤੋਂ ਬਾਅਦ ਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਲੋਕਾਂ ਦੀ ਸੁਣੀ ਜਾਵੇ ਤੇ ਆ ਕੇ ਇਹਨਾਂ ਨੂੰ ਆਸ਼ਵਾਸ਼ਣ ਦਿੱਤਾ ਜਾਵੇ ਕਿ ਇਹ ਫੈਕਟਰੀ ਨਹੀਂ ਲੱਗੂਗੀ ਤੁਹਾਨੂੰ ਲੱਗਦਾ ਕਿ ਅਜਿਹਾ ਤਰਨਾ ਆਸ਼ਵਾਸ਼ਣ ਨਾਲ ਹੀ ਦਿੱਤਾ ਜਾਵੇਗਾ ਮੈਂ ਚੱਕੇ ਤੱਕੇ ਵੀ ਗਿਆ ਜੀ ਪਰ ਇਹ ਅੱਜ ਮੈਂ ਦੇਖ ਰਿਹਾ ਕਿ ਟਰਾਲੀਆਂ ਭਰ ਕੇ ਰਾਸ਼ਨ ਦੀ ਲੈ ਕੇ ਆਏ ਨੇ ਅੱਜ ਇਹ ਇਹਨਾਂ ਨੇ ਪੱਕਾ ਮੋਰਚੇ ਦੀ ਗੱਲ ਕੀਤੀ ਅੱਜ ਤੋ ਸਾਡਾ ਵੀ ਫਰਜ਼ ਬਣਦਾ ਕਿ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਰਕਾਰ ਤੋਂ ਉੱਪਰ ਉੱਠ ਕੇ ਅਸੀਂ ਲੋਕਾਂ ਦੇ ਨਾਲ ਖੜੇ ਆ।